ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਕੋਈ ਵੋਟਰ ਹੁੰਦੇ ਨੇ, ਰਾਜਨੀਤੀ ਹੁੰਦੀ ਹੈ, ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ। ਲੋਕ ਸਭਾ ਤੇ ਵਿਧਾਨ ਸਭਾ ਦੀ ਚੋਣਾਂ ਦੇ ਵਿੱਚ ਕਈ ਵਾਰ ਜ਼ਿਆਦਾ ਸਮਾਂ ਵੀ ਨਹੀਂ ਹੁੰਦਾ, ਜ਼ਿਆਦਾ ਦਿਨਾਂ ਦਾ ਫਰਕ ਵੀ ਨਹੀਂ ਹੁੰਦਾ, ਫਿਰ ਵੀ ਜਿਹੜੀ ਵੋਟਰਾਂ ਦਾ ਜਿਹੜਾ ਜਨਾਦੇਸ਼ ਹੁੰਦਾ, ਜਿਹੜਾ ਵੋਟਰਾਂ ਦਾ ਮੂਡ ਹੁੰਦਾ, ਉਹ ਅਲੱਗ-ਅਲੱਗ ਦੇਖਣ ਨੂੰ ਮਿਲਦਾ। ਇੱਕ ਪਾਰਟੀ ਜਿਹੜੀ ਲੋਕ ਸਭਾ ਦੇ ਵਿੱਚ ਜਿੱਤੀ ਹੁੰਦੀ ਹੈ, ਉਸ ਲੋਕ ਸਭਾ ਦੇ ਵਿੱਚ ਜਿੱਤ ਪ੍ਰਾਪਤ ਕਰਨੀ ਪਾਰਟੀ ਨੂੰ ਲੱਗਦਾ ਕਿ ਜਨਤਾ ਨੇ ਉਹਦੇ ਹੱਕ ਦੇ ਵਿੱਚ ਫਤਵਾ ਦਿੱਤਾ, ਜਨਤਾ ਨੇ ਉਹਦੇ ਹੱਕ ਵਿੱਚ ਜਨਾਦੇਸ਼ ਦਿੱਤਾ ਤੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਉਹਨਾਂ ਦੇ ਹੱਕ ਵਿੱਚ ਜਨਾਦੇਸ਼ ਦੇਵੇਗੀ ਤੇ ਲੋਕ ਸਭਾ ਦੇ ਨਾਲ ਨਾਲ ਵਿਧਾਨ ਸਭਾ ਦੀ ਚੋਣ ਦੇ ਵਿੱਚ ਵੀ ਬੱਲੇ ਬੱਲੇ ਹੋ ਜਾਵੇਗੀ। ਪਰ ਵੋਟਰਾਂ ਦਾ ਮੂਡ ਜਿਹੜਾ ਹੁੰਦਾ, ਉਹ ਵੋਟਰ ਹੀ ਜਾਣ ਸਕਦਾ। ਅੱਜ ਕੱਲ੍ਹ ਦਾ ਜਿਹੜਾ ਵੋਟਰ ਹੈ, ਇੰਟੈਲੀਜੈਂਟ ਵੋਟਰ ਬਣ ਚੁੱਕਿਆ। ਬੜਾ ਖਾਮੋਸ਼ੀ ਦੇ ਨਾਲ ਉਹ ਆਪਣੇ ਮਤ ਦਾ ਪ੍ਰਯੋਗ ਕਰਦਾ। ਵਰਗਾ ਸਮਾਂ ਨਹੀਂ ਰਿਹਾ ਕਿ ਜਿਹੜਾ ਨੇਤਾ ਵੋਟਰ ਦੇ ਚਿਹਰੇ ਨੂੰ ਪੜ੍ਹ ਲਿਆ ਕਰਦੇ ਸੀ। ਲੋਕ ਸਭਾ ਦੀ ਚੋਣ ਦੇ ਵਿੱਚ ਜਦੋਂ ਚਾਰ ਜੂਨ ਨੂੰ ਰਿਜ਼ਲਟ ਆਇਆ ਸੀ ਜਲੰਧਰ ਲੋਕ ਸਭਾ ਦਾ, ਤਾਂ ਜਲੰਧਰ ਲੋਕ ਸਭਾ ਦੀ ਜਿਹੜੀ ਸੀਟ ਸੀ ਉਹ ਕਾਂਗਰਸ ਬੜੇ ਪ੍ਰਚੰਡ ਵੋਟਾਂ ਨਾਲ ਜਿੱਤੀ ਸੀ, ਇੱਕ ਤਰ੍ਹਾਂ ਕਹਿੰਦਾ ਭਾਰੀ ਵੋਟਾਂ ਲੈ ਕੇ ਜਿੱਤੀ ਸੀ। ਚਰਨਜੀਤ ਸਿੰਘ ਚੰਨੀ ਐਮਪੀ ਚੁਣੇ ਗਏ ਸਨ। ਉੱਥੇ ਜਲੰਧਰ ਵੈਸਟ ਦੀ ਜਿਮਨੀ ਚੋਣ ਦਾ ਐਲਾਨ ਹੋ ਗਿਆ, ਜਿਮਨੀ ਵੈਸਟ ਚੋਣ ਵੀ ਸਾਹਮਣੇ ਆ ਗਈ। ਕਾਂਗਰਸ ਕਾਫੀ ਗਦਗਦ ਸੀ, ਕਾਂਗਰਸ ਪਾਰਟੀ ਬੜੀ ਖੁਸ਼ ਸੀ ਕਿ ਲੋਕ ਸਭਾ ਦੀ ਚੋਣ ਦੇ ਵਿੱਚ ਜਨਤਾ ਨੇ ਉਹਦੇ ਹੱਕ ਦੇ ਵਿੱਚ ਜੋ ਵੋਟ ਕੀਤੀ ਹੈ, ਉਹ ਮੂਡ, ਉਹੀ ਸੋਚ ਹਾਲੇ ਵੀ ਜਨਤਾ ਦੀ ਹੋਈ ਹੋਣੀ। ਵਿਧਾਨ ਸਭਾ ਦੀ ਜਿਹੜੀ ਉਪ ਚੋਣ ਹੈ, ਉਹਦੇ ਵਿੱਚ ਕਾਂਗਰਸ ਪਾਰਟੀ ਜਿੱਤ ਦਾ ਪਰਚਮ ਲਹਿਰਾ ਦੇਵੇਗੀ। ਕਾਂਗਰਸ ਪਾਰਟੀ ਵੱਲੋਂ ਵੀ ਕੋਈ ਕੋਰ ਕੋਰ ਕਸਰ ਨਹੀਂ ਛੱਡੀ ਗਈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਇਲਾਵਾ ਹੋਰ ਵੀ ਵੱਡੇ ਵੱਡੇ ਕਾਂਗਰਸੀ ਨੇਤਾਵਾਂ ਨੇ ਉੱਥੇ ਕਮਾਂਡ ਸੰਭਾਲੀ ਹੋਈ ਸੀ। ਕਾਂਗਰਸ ਪਾਰਟੀ ਹੈ ਉਹ ਵਿਸ਼ਵਾਸ ਨਾਲ ਭਰੀ ਹੋਈ ਸੀ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਲਈ ਵੀ ਇਹ ਚੋਣ ਵਕਾਰ ਦਾ ਸੀਟ ਬਣ ਚੁੱਕੀ ਸੀ, ਵਕਾਰੀ ਸੀਟ ਬਣ ਚੁੱਕੀ ਸੀ, ਕਿਉਂਕਿ ਰਾਜਨੀਤਿਕ ਵਿੱਚ ਰੁਚੀ ਰੱਖਣ ਵਾਲੇ ਇਸ ਗੱਲ ਨੂੰ ਜਾਣਦੇ ਨੇ ਕਿ ਲੋਕ ਸਭਾ ਦੇ ਵਿੱਚ ਤੇਰਾਂ ਜ਼ੀਰੋ ਦਾ ਦਾਅਵਾ ਕਰਨ ਵਾਲੀ, ਜਿੱਤ ਦਾ ਦਾਅਵਾ ਕਰਨ ਵਾਲੀ ਆਮ ਆਦਮੀ ਪਾਰਟੀ ਨੂੰ ਸਿਰਫ ਤਿੰਨ ਸੀਟਾਂ ਤੇ ਸੰਤੋਸ਼ ਕਰਨਾ ਪਿਆ। ਪੰਜਾਬ ਦੇ ਤਿੰਨ ਸੀਟਾਂ ਜਿੱਤੀਆਂ ਨੇ, ਇਸ ਲਈ ਇਹ ਸੀਟ ਉਹਦੇ ਲਈ ਕਾਫੀ ਵਕਾਰੀ ਬਣ ਚੁੱਕੀ ਸੀ। ਉਹਨਾਂ ਨੂੰ ਪਤਾ ਹੈ ਕਿ ਜੇ ਸੀਟ ਆਮ ਆਦਮੀ ਪਾਰਟੀ ਹਾਰ ਜਾਂਦੀ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿਰੋਧੀਆਂ ਦੇ ਨਿਸ਼ਾਨੇ ਤੇਜ਼ ਹੋਣੇ ਹੋ ਜਾਣੇ ਸਨ।
ਨਾਲੇ ਇਹ ਵੀ ਆਸ਼ੰਕਾ ਪ੍ਰਗਟ ਕੀਤੀ ਜਾ ਰਹੀ ਸੀ ਰਾਜਨੀਤਿਕ ਤੌਰ ਤੇ ਕਿ ਇਹ ਜੇ ਸੀਟ ਹਾਰ ਹਾਰ ਜਾਂਦੀ ਆਮ ਆਦਮੀ ਪਾਰਟੀ, ਤਾਂ ਪਾਰਟੀ ਦੇ ਅੰਦਰ ਵੀ ਵਿਰੋਧੀ ਸਵਰ ਉੱਭਰ ਸਕਦੇ ਸਨ। ਇਸ ਲਈ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਤਰ੍ਹਾਂ ਦੀ ਰਣਨੀਤੀ ਬਣਾਈ, ਇਸ ਤਰ੍ਹਾਂ ਦੇ ਵਿਊਹ ਰਚਨਾ ਬਣਾਈ ਕਿ ਆਪਣਾ ਘਰ ਤੱਕ ਉੱਥੇ ਬਣਾਉਣ ਦੇ ਨਾਲ ਨਾਲ ਮੰਤਰੀਆਂ ਅਤੇ ਐਮਐਲਏ ਦੀਆਂ ਡਿਊਟੀਆਂ ਵੀ ਉੱਥੇ ਲਾ ਦਿੱਤੀਆਂ। ਉਹਦਾ ਪਰਿਣਾਮ ਸਭ ਦੇ ਸਾਹਮਣੇ ਹੈ। ਪਰਿਣਾਮ ਸਭ ਦੇ ਸਾਹਮਣੇ ਹੈ ਕਿ ਰਿਕਾਰਡ ਤੋੜ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮਹਿੰਦਰ ਭਗਤ ਨੂੰ ਜਿੱਤ ਮਿਲੀ। ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਨੇ ਲੋਕ ਸਭਾ ਦੇ ਵਿੱਚ ਹਾਰ ਜਿਹੜੀ ਹੋਈ ਸੀ, ਉਹ ਜਿਮਨੀ ਚੋਣ ਜਿੱਤ ਕੇ ਕਾਂਗਰਸ ਪਾਰਟੀ ਤੋਂ ਉਹ ਬਦਲਾ ਵੀ ਲੈ ਲਿਆ ਤੇ ਨਾਲ ਹੀ ਨਾਲ ਰਾਜਨੀਤਿਕ ਤੌਰ ਤੇ ਆਪਣਾ ਲੋਹਾ ਵੀ ਮਨਵਾ ਲਿਆ। ਹੁਣ ਨਿੱਤਰਨਗੇ ਜਿਹੜੀਆਂ ਚਾਰ ਵਿਧਾਨ ਸਭਾ ਦੀਆਂ ਹੋਰ ਉਪ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਦੇਖਿਆ ਜਾਏਗਾ ਕੌਣ ਕਿਹਨੂੰ ਪਟਕਣੀ ਦੇਣ ਵਿੱਚ ਕਾਮਯਾਬ ਹੁੰਦਾ ਹੈ। ਇੱਕ ਸੀਟ ਸੀ, ਇੱਕ ਸੀਟ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਪਣਾ ਉੱਥੇ ਡੇਰਾ ਲਾਇਆ ਗਿਆ, ਘਰ ਬਣਾਇਆ ਗਿਆ। ਜਦੋਂ ਚਾਰ ਸੀਟਾਂ ਦੇ ਉਪ ਚੋਣਾਂ ਹੋਣਗੀਆਂ, ਫਿਰ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਰਣਨੀਤੀ ਅਪਣਾਉਂਦੇ ਨੇ ਇਹਨਾਂ ਸੀਟਾਂ ਨੂੰ ਜਿੱਤਣ ਦੇ ਲਈ। ਜਿਮਨੀ ਚੋਣ ਵਿੱਚ ਹਾਰ ਹੋਈ ਹੈ, ਕਾਂਗਰਸ ਪਾਰਟੀ ਦੇ ਲਈ ਇੱਕ ਰਾਜਨੀਤਿਕ ਤੌਰ ਤੇ ਵੱਡਾ ਝਟਕਾ ਵੀ ਕਿਹਾ ਜਾ ਸਕਦਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ।